ਇੱਕ ਗੱਲ, ਕਿਉਂਕਿ ਜਿੱਦਣ ਅਸੀਂ ਇਹ ਮਤਾ ਲਿਖਿਆ ਹੈ, ਉਸ ਦਿਨ ਤੱਕ ਕੱਲੇ ਤਾਮਿਲਨਾਡੂ ਨੇ UGC ਦੇ ਰੈਗੂਲੇਸ਼ਨ ਦੇ ਵਿਰੁੱਧ ਅਸੈਂਬਲੀ 'ਚ ਮਤਾ ਪਾਸ ਕੀਤਾ ਸੀ। ਕੱਲ੍ਹ ਕੇਰਲਾ ਦੀ ਅਸੈਂਬਲੀ ਨੇ ਵੀ ਇਹਨਾਂ UGC regulations ਨੂੰ ਰੱਦ ਕਰਦਾ ਹੋਇਆ ਮਤਾ ਪਾਸ ਕਰ ਦਿੱਤਾ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਘੱਟੋ ਘੱਟ ਗੈਰ ਭਾਜਪਾ ਸਰਕਾਰਾਂ ਸਾਰੀਆਂ ਜਿੰਨੀਆਂ ਵੀ ਹੈਗੀਆਂ, ਵਿੱਚੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਗੱਲ ਤੇ ਕੰਨ ਧਰੂਗੀ, ਕਿਉਂਕਿ ਯੂਨੀਵਰਸਿਟੀ ਜਿਹੜੀਆਂ ਸੂਬਿਆਂ ਦੀਆਂ ਯੂਨੀਵਰਸਿਟੀਆਂ ਨੇ, ਜਿਹੜੀਆਂ ਸੂਬਿਆਂ ਦੇ ਅਧੀਨ ਨੇ ਤੇ ਸੂਬੇ ਹੀ ਉਹਨਾਂ ਤੇ ਖਰਚਾ ਕਰਦੇ ਹੈ, ਉਹਨਾਂ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਲਾਉਣ ਦਾ ਅਧਿਕਾਰ ਗਵਰਨਰਾਂ ਕੋਲ, ਜਿਹੜੇ ਕਿ ਉੱਥੋਂ ਦੇ ਯੂਨੀਵਰਸਿਟੀਆਂ ਦੇ ਚਾਂਸਲਰ ਨੇ, ਉਹਨਾਂ ਕੋਲ ਆਉਣ ਨਾਲ ਤੇ ਉਹਨਾਂ ਦੀ ਕੁਆਲੀਫਿਕੇਸ਼ਨ ਕੋਈ ਐ ਨਹੀਂ ਵੀ ਉਹ ਪ੍ਰੋਫੈਸਰ ਤੇ ਹੋਰ ਲੱਗੇ ਹੋਣ ਤਾਂ ਬਣਨ, ਬਲਕਿ ਬਾਹਰ ਦੇ ਇੰਡਸਟਰੀ ਦੇ ਖੇਤਰ ਦੇ ਬੰਦੇ ਵੀ ਲਾਏ ਜਾ ਸਕਣ। ਉਹ ਜਿਹੜੀ ਭਗਵਾ ਕਰਨ ਦਾ ਬਹੁਤ ਵੱਡਾ ਮੁੱਦਾ ਹੈਗਾ ਦੇਸ਼ ਦੇ ਵਿੱਚ BJP ਦਾ, ਉਸ ਮੁੱਦੇ ਨੂੰ ਗਾਹਾਂ ਸੂਬਿਆਂ ਦੀਆਂ ਯੂਨੀਵਰਸਿਟੀਆਂ ਦੇ ਰਾਹੀਂ, ਉਹਨਾਂ ਵਾਈਸ ਚਾਂਸਲਰਾਂ ਰਾਹੀਂ ਉੱਥੇ ਵੀ ਉਹਨਾਂ ਦੀ ਪੈਨੀਟ੍ਰੇਸ਼ਨ ਹੋਣ ਦਾ ਬਹੁਤ ਵੱਡਾ ਖਤਰਾ ਬਣਿਆ ਹੋਇਆ ਹੈ। ਅਸੀਂ ਦੇਖਦੇ ਹਾਂ ਕਿ ਕੇਂਦਰੀ ਸੰਸਥਾਨ, ਕੇਂਦਰੀ ਯੂਨੀਵਰਸਿਟੀਆਂ, ਉਹਨਾਂ ਦੇ ਵਿੱਚ ਤਾਂ ਅਜਿਹੇ ਵਾਈਸ ਚਾਂਸਲਰ ਬੈਠੇ ਹੈ ਜਿਹੜੇ ਸ਼ਰੇਆਮ ਜਿਹੜੀਆਂ ਗੈਰ ਵਿਗਿਆਨਕ ਗੱਲਾਂ ਨੇ ਉਹ ਕਰਦੇ ਹੈ ਤੇ ਬੜੀਆਂ ਕੋਟ ਹੁੰਦੀਆਂ ਨੇ ਆਮ ਤੌਰ ਤੇ। ਤੇ ਆ ਸਾਡੇ ਨਾਲ ਹੀ ਮੰਡੀ ਹਿਮਾਚਲ ਪ੍ਰਦੇਸ਼ ਦੇ ਵਿੱਚ, ਉੱਥੋਂ ਦੀ IIT ਦਾ ਡਾਇਰੈਕਟਰ ਜਿਹੜਾ ਹੈ, ਉਹ ਕਹਿੰਦਾ ਕਿ ਲੋਕ ਕਿਉਂਕਿ ਮੀਟ ਖਾਂਦੇ ਆ ਤਾਂ ਕਰਕੇ ਢਿੱਗਾਂ ਡਿੱਗਦੀਆਂ ਨੇ, ਪਹਾੜ ਤਾਂ ਡਿੱਗਦੇ ਆ। ਜੇ ਪਹਾੜ ਡਿੱਗਣੋਂ ਬਚਾਉਣੇ ਆ ਤਾਂ ਕੋਈ ਜੀਓਲੋਜੀਕਲ ਸਟੱਡੀਜ਼ ਦੀ ਲੋੜ ਨਹੀਂ, ਬਸ ਮੀਟ ਖਾਣਾ ਬੰਦ ਕਰ ਦਿਓ। ਇਸ ਕਿਸਮ ਦੀਆਂ ਗੈਰ ਵਿਗਿਆਨਕ ਗੱਲਾਂ ਕਰੀਆਂ ਜਾ ਰਹੀਆਂ ਨੇ। ਉਹ ਸਾਡੀਆਂ ਸੂਬਾਈ ਯੂਨੀਵਰਸਿਟੀਆਂ ਦੇ ਵਿੱਚ ਵੀ ਲੱਦਣਾ ਚਾਹੁੰਦੇ ਆ, ਜਿੱਥੇ ਅਧਿਕਾਰ ਸੂਬਿਆਂ ਦਾ ਹੈ। ਸੋ ਅਸੀਂ ਚਾਹਾਂਗੇ ਕਿ ਵੱਡੀ ਪੱਧਰ ਦੇ ਉੱਤੇ ਇਹ ਦੇਸ਼ ਪੱਧਰੀ ਲਹਿਰ ਤਾਂ ਬਣੇ ਹੀ ਬਣੇ, ਪੰਜਾਬ ਦੇ ਵਿੱਚ ਵੀ ਇਸ ਲਹਿਰ ਨੂੰ ਹੋਰ ਖੜ੍ਹਾ ਕਰਨ ਦੀ ਲੋੜ ਹੈ। ਪੰਜਾਬ ਦੀ ਪਾਰਟੀ ਨੇ UGC, Punjab ਦੀ ਜਿਹੜੀ ਸਰਕਾਰ ਹੈ, ਉਸ ਨੇ UGC regulation ਦੇ ਉੱਤੇ ਮੂੰਹ ਵੀ ਨਹੀਂ ਖੋਲ੍ਹਿਆ। ਮੈਂ ਨਿੱਜੀ ਤੌਰ ਤੇ ਆਹ ਕਨਵੈਨਸ਼ਨ ਅਸੀਂ ਬਾਅਦ ਚ ਰੱਖੀ, ਉਹਨਾਂ ਦੇ ਇੱਕ MP ਨੂੰ, ਜਿਹੜਾ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦਾ ਮੈਂਬਰ ਬਣਦਾ ਰਿਹਾ ਹੈਗਾ, ਜਿਹਨੂੰ ਯੂਨੀਵਰਸਿਟੀ ਸਿਸਟਮ ਦਾ ਪਤਾ ਹੈ, ਉਹਨੂੰ ਨਿੱਜੀ ਤੌਰ ਤੇ ਫੋਨ ਕੀਤਾ। ਮੈਂ ਕਿਹਾ ਜੀ, ਤੁਸੀਂ ਸਰਕਾਰ ਵੱਲੋਂ ਇਹਦਾ ਵਿਰੋਧ ਕਰੋ, ਤਾਮਿਲਨਾਡੂ ਵਾਲਿਆਂ ਨੇ ਅਸੈਂਬਲੀ 'ਚ ਮਤਾ ਪਾਸ ਕਰਤਾ, ਇਹਦੇ ਨਾਲ ਸਾਡੀ ਪੰਜਾਬ ਦੀ ਸਿੱਖਿਆ ਬੇੜਾ ਗਰਕ ਹੋ ਜੂ। ਉਹ ਕਹਿੰਦੇ ਜੀ ਕਰ ਰਹੇ ਹਾਂ, ਕਰ ਰਹੇ ਹਾਂ। ਇਸ ਗੱਲ ਨੂੰ ਹਫ਼ਤਾ ਹੋ ਗਿਆ, ਅੱਜ ਤੱਕ ਬਿਆਨ ਵੀ ਨਹੀਂ ਆਇਆ।
ਮਤਲਬ ਸਾਨੂੰ ਪੰਜਾਬੀਆਂ ਨੂੰ ਇਸ ਗੱਲ ਤੇ ਗੁੱਸਾ ਆਉਂਦਾ ਹੈ ਕਿ ਸਾਡੀ ਨੁਮਾਇੰਦਗੀ ਕਰਨ ਵਾਲੇ ਲੋਕ ਜਿਹੜੇ ਹੈ, ਉਹਨਾਂ ਨੂੰ ਰਤਾ ਭਰ ਵੀ ਇਹਦੀ ਸੈਂਸਿਟੀਵਿਟੀ ਦਾ ਨਹੀਂ ਪਤਾ ਵੀ ਕਿੰਨਾ ਮਾੜਾ ਕੰਮ ਹੋ ਰਿਹਾ। ਇੱਥੋਂ ਜਿਹੜਾ ਪ੍ਰੋਗਰਾਮ ਆਪਾਂ ਉਲੀਕਾਂਗੇ, ਉਹਦੇ ਨਾਲ ਪੂਰਨ ਸਹਿਮਤੀ ਦਿੱਤੀ ਹੋਈ ਹੈ। ਅਸੀਂ ਚਾਹਾਂਗੇ ਕਿ ਹੋਰ ਧਿਰਾਂ ਵੀ, ਬਹੁਤ ਸਾਰੇ ਇੰਟੈਲੈਕਚੁਅਲ, ਬਹੁਤ ਸਾਰੀਆਂ ਹੋਰ ਰਾਜਨੀਤਿਕ ਧਿਰਾਂ ਜਿਹੜੀਆਂ ਇਹਨਾਂ ਗੱਲਾਂ ਨਾਲ ਸਹਿਮਤ ਨੇ, ਉਹ ਗਾਹਾਂ ਆਉਣ ਤਾਂ ਕਿ ਪੰਜਾਬੀਆਂ 'ਚ ਇੱਕ ਬਹੁਤ ਵੱਡਾ ਉਭਾਰ ਪੈਦਾ ਕੀਤਾ ਜਾ ਸਕੇ। ਜਿਸ ਤਰ੍ਹਾਂ ਦਾ ਤੁਹਾਡੇ ਸਾਰਿਆਂ ਦਾ ਪੂਰਾ ਐਕਸਪ੍ਰੈਸ਼ਨ ਹੈ ਤੇ ਜਿਸ ਤਰ੍ਹਾਂ ਚੰਦੂਮਾਜਰਾ ਜੀ ਨੇ ਨਾਲ ਦੀ ਨਾਲ ਹੀ ਪ੍ਰਪੋਜ਼ਲ ਦੇ ਦਿੱਤੀ ਬਿਨਾਂ ਕਿਸੇ ਪਹਿਲਾਂ ਸਲਾਹ ਕਰੇ ਤੋਂ, ਤੇ ਕਰੀਮਪੁਰੀ ਜੀ ਦਾ ਵੀ ਬੜਾ ਹਾਂ ਪੱਖੀ ਹੁੰਗਾਰਾ ਹੈ ਇਸ ਗੱਲ ਦੇ ਉੱਤੇ। ਅਸੀਂ ਚਾਹਾਂਗੇ ਕੁਝ ਹੋਰ ਧਿਰਾਂ ਵੀ ਨਾਲ ਰਲਣ। ਜ਼ਿਲ੍ਹਾ ਪੱਧਰੀ ਕਨਵੈਨਸ਼ਨਾਂ ਤੋਂ ਬਾਅਦ ਕੋਈ ਵੱਡੀ ਗੱਲ ਨਹੀਂ ਕਿ ਕੋਈ ਲੱਖ ਦਾ ਇਕੱਠ ਅਸੀਂ ਕਰ ਸਕੀਏ ਪੰਜਾਬੀਆਂ ਦਾ, ਇਸ ਪੰਜਾਬ ਨੂੰ ਤੇ ਇਹਦੀ ਜਿਹੜੀ ਫੈਡਰਲਿਜ਼ਮ ਹੈ ਉਹਨੂੰ ਬਚਾਉਣ ਦੇ ਲਈ। ਜਿਹੜਾ ਇਹ ਮਤਾ ਤੁਹਾਡੇ ਕੋਲ ਰੱਖਿਆ ਗਿਆ ਸੀਗਾ, ਇਹ ਜੇ ਆਪਾਂ ਪਾਸ ਕਰਦੇ ਹਾਂ ਤਾਂ ਆਪਾਂ ਨਾਅਰੇ ਦੇ ਨਾਲ, ਪਹਿਲਾਂ ਹੱਥ ਖੜ੍ਹੇ ਕਰਿਓ ਜੇ ਪਾਸ ਕਰਦੇ ਹਾਂ। ਜਿਹੜਾ ਕੋਈ ਨਹੀਂ ਸਹਿਮਤ ਉਹ ਹੱਥ ਖੜ੍ਹਾ ਕਰ ਦਿਓ। ਜਿਹੜਾ ਨਹੀਂ ਸਹਿਮਤ, ਅੱਛਾ। ਚਲੋ। ਇਨਕਲਾਬ ਜ਼ਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜੈ ਭੀਮ, ਜੈ ਭਾਰਤ।